ਹਾਂਜੀ, ਸਾਡੇ ਅਜਨਾਲੇ ਸ਼ਹਿਰ 'ਚ ਬਹੁਤ ਜ਼ਿਆਦਾ ਪਾਣੀ ਆਇਆ ਸੀ, ਤੁਸੀਂ ਵੇਖ ਸਕਦੇ ਹੋ। ਹੁਣ ਤਾਂ ਕਾਫੀ ਪਾਣੀ ਚਲ ਗਿਆ ਵਾ ਤੇ ਬਾਕੀ ਦੇਖੋ ਬਹੁਤ ਜ਼ਿਆਦਾ ਟ੍ਰੈਫਿਕ ਆ ਤੇ ਬਹੁਤ ਜ਼ਿਆਦਾ ਮਤਲਬ ਲੰਗਰਾਂ ਦੀ ਸੇਵਾ ਵੀ ਬਹੁਤ ਲੱਗੀ ਆ ਹੜ੍ਹ ਪੀੜਤਾਂ ਵਾਸਤੇ ਤੇ ਬਹੁਤ ਜ਼ਿਆਦਾ ਰਸ਼ ਆ ਤੇ ਬਹੁਤ ਜ਼ਿਆਦਾ ਟਰਾਲੀਆਂ ਆਉਂਦੀਆਂ ਭਰ ਭਰ ਕੇ ਰਾਸ਼ਨ ਦੀਆਂ, ਮਤਲਬ ਕਿ ਜੋ ਸੇਵਾ ਤੇ ਲੱਗੀਆਂ ਹੋਈਆਂ ਨੇ। ਤੇ ਅੱਗੇ ਨਾਲੋਂ ਚਲੋ ਕਾਫੀ ਪਾਣੀ ਘਟ ਗਿਆ ਵਾ ਬਾਕੀ। ਤੇ ਬਾਕੀ ਬਹੁਤ ਜ਼ਿਆਦਾ ਨੁਕਸਾਨ ਹੋਇਆ ਇੱਥੇ ਲਾਗੇ, ਬਹੁਤ ਪੈਲੀਆਂ, ਬਹੁਤ ਘਰ ਤਬਾਹ ਹੋ ਗਏ ਆ, ਤੁਸੀਂ ਦੇਖ ਸਕਦੇ ਹੋ। ਤੇ ਕਾਫੀ ਜ਼ਿਆਦਾ ਨੁਕਸਾਨ ਹੋਇਆ ਵਾ ਤੇ ਬਹੁਤ ਜ਼ਿਆਦਾ ਸੱਕੀ ਆ ਜਿਹੜੀ ਅਜਨਾਲੇ ਦੀ, ਉਹ ਬਹੁਤ ਜ਼ਿਆਦਾ ਚੜ੍ਹੀ ਸੀ। ਥੋੜ੍ਹਾ ਜਿਹਾ ਪਾਣੀ ਹੁਣ ਲੱਥਾ ਆ, ਥੋੜ੍ਹਾ ਜਿਹਾ ਫਰਕ ਪਿਆ ਵਾ, ਪਰ ਅੱਗੇ ਗਾਂਹ ਜਾ ਕੇ ਬਹੁਤ ਜ਼ਿਆਦਾ, ਮਤਲਬ ਕਿ ਗਾਂਹ ਜਾ ਕੇ ਮਤਲਬ ਰਮਦਾਸ ਵਾਲੀ ਸਾਈਡ ਤੇ ਬਹੁਤ ਜ਼ਿਆਦਾ ਪਾਣੀ ਆ। ਤੇ ਥੋੜ੍ਹਾ ਆਪਾਂ ਪਿੱਛੇ ਵੇਖ ਕੇ ਮੈਂ ਆ ਗਈ ਸੀ। ਤੇ ਬਾਕੀ ਬਹੁਤ ਜ਼ਿਆਦਾ ਪਾਣੀ ਨੇ ਤਬਾਹੀ ਬਹੁਤ ਜ਼ਿਆਦਾ ਕੀਤੀ ਆ। ਬਹੁਤ ਲੋਕਾਂ ਦੇ ਨੁਕਸਾਨ ਹੋਏ ਆ, ਬਹੁਤ ਘਰ ਲੋਕਾਂ ਦੇ ਰੁੜ੍ਹ ਗਏ ਆ ਤੇ ਘਰ ਟੁੱਟ ਗਏ ਆ, ਸਮਾਨ ਖਰਾਬ ਹੋ ਗਿਆ ਕਾਫੀ ਜ਼ਿਆਦਾ। ਤੇ ਦੁਕਾਨਾਂ 'ਚ ਲੋਕਾਂ ਦੇ ਪਾਣੀ ਵੜ ਗਿਆ, ਘਰਾਂ 'ਚ ਪਾਣੀ ਵੜ ਗਿਆ, ਤੁਹਾਨੂੰ ਪਤਾ ਹੀ ਆ। ਤੇ ਬਾਕੀ ਆਪਣੇ ਪੰਜਾਬ ਦੇ ਜਿਹੜੇ ਵੀ ਆ, ਮਤਲਬ ਬਹੁਤ ਵਧੀਆ ਨੇ ਸਾਰੇ, ਬਹੁਤ ਜ਼ਿਆਦਾ ਮਤਲਬ ਲੋਕਾਂ ਨੇ ਸੇਵਾ ਲਾਈ ਹੋਈ ਆ, ਬਹੁਤ ਜ਼ਿਆਦਾ ਲੰਗਰ ਆਉਣ ਡਿਆ, ਬਹੁਤ ਜ਼ਿਆਦਾ ਲੋਕ ਸੇਵਾ ਕਰਨ ਡਏ ਆ। ਤੇ ਤੁਸੀਂ ਦੇਖ ਸਕਦੇ ਹੋ ਕਿੰਨਾ ਪਾਣੀ ਆ, ਸਾਈਡਾਂ ਤੇ ਸਾਰੇ ਪਾਣੀ ਆ ਗਿਆ ਸੀ। ਬਹੁਤ ਜ਼ਿਆਦਾ ਪਾਣੀ ਆ ਤੇ ਥੋੜ੍ਹਾ ਜਿਹਾ ਚਲੋ ਫਰਕ ਪਿਆ ਵਾ ਵੀ ਚਲੋ ਸ਼ੁਕਰ ਆ ਪਰਮਾਤਮਾ ਦਾ ਕਿ ਪਾਣੀ ਥੋੜ੍ਹਾ ਘਟਿਆ ਵਾ। ਬਾਕੀ ਤੁਸੀਂ ਦੇਖ ਸਕਦੇ ਹੋ, ਆਹ ਵਾਲੀ ਸੱਕੀ ਹੈ ਅਜਨਾਲੇ ਦੀ, ਤੇ ਇੱਥੇ ਪਾਣੀ ਮਤਲਬ ਕਿ ਚੜ੍ਹਿਆ ਸੀ। ਇੱਥੇ ਕਾਫੀ ਜਾਣੇ ਆਉਂਦੇ ਆ ਤੇ ਹੱਲੇ ਵੀ ਟਰਾਲੀਆਂ ਆਉਂਦੀਆਂ ਬਹੁਤ ਜ਼ਿਆਦਾ ਉਹ ਸੇਵਾ ਤੇ, ਸੇਵਾ ਲੈ ਕੇ ਆਉਂਦੇ ਰਾਸ਼ਨ ਦੀਆਂ, ਲੰਗਰ ਜੋ ਪੱਕ ਕੇ ਆਉਂਦੇ ਆ ਘਰਾਂ ਚੋਂ। ਬਹੁਤ ਲੋਕ ਸੇਵਾ ਕਰਦੇ ਆ। ਪੰਜਾਬ ਬਹੁਤ ਵਧੀਆ, ਜਦੋਂ ਵੀ ਕੋਈ ਮੁਸੀਬਤ ਆਉਂਦੀ ਹੈ ਤੇ ਸਾਰੇ ਬਹੁਤ ਮਤਲਬ ਕਿ ਸੇਵਾ ਵੀ ਕਰਦੇ ਨੇ। ਬਹੁਤ ਜ਼ਿਆਦਾ ਬਾਜ਼ਾਰ ਰਸ਼ ਸੀ ਤੇ ਟਰਾਲੀਆਂ ਵੀ ਦੂਰੋਂ ਦੂਰੋਂ ਟਰਾਲੀਆਂ ਆਉਂਦੀਆਂ ਸੇਵਾ ਵਾਲੀਆਂ। ਤੇ ਤੁਸੀਂ ਆਹ ਦੇਖ ਲਓ, ਇੱਥੇ ਵੀ ਲੰਗਰ ਲੱਗੇ ਹੋਏ ਆ ਕਾਫੀ ਜ਼ਿਆਦੇ। ਪਰ ਜੋ ਕੁਛ ਵੀ ਆ, ਪਰ ਤਬਾਹੀ ਬਹੁਤ ਜ਼ਿਆਦਾ ਹੋਈ ਆ, ਬਹੁਤ ਜ਼ਿਆਦਾ ਪਾਣੀ ਆਇਆ ਤੇ ਬਹੁਤ ਜ਼ਿਆਦਾ ਤਬਾਹੀ ਹੋਈ ਆ ਚਾਰ ਚੁਫੇਰੇ, ਪਾਣੀ ਬਹੁਤ ਜ਼ਿਆਦਾ ਆ ਗਿਆ, ਇੰਨਾ ਸੋਚਿਆ ਵੀ ਨਹੀਂ ਸੀ। ਤੇ ਬਾਕੀ ਇੱਧਰ ਦੇਖ ਸਕਦੇ ਹੋ ਤੁਸੀਂ, ਟਰਾਲੀਆਂ ਆਉਂਦੀਆਂ ਸੇਵਾ ਤੇ, ਬਹੁਤ ਜਾਣੇ ਲੋਕ ਸੇਵਾ ਕਰਨ ਡਏ ਆ।